ਆਰਡਰ ਆ ਗਿਆ, ਆਪਾਂ ਹੁਣ ਖਾਣ ਲੱਗੇ ਆ ਸਾਬਾ। ਇਧਰ ਗੋਪੀ ਵੀ ਲਿਆਇਆ, ਉਹ ਵੀ ਖਾਣ ਦਾ, ਉਹਨਾਂ ਦਾ ਵੀ ਆਰਡਰ ਆ ਗਿਆ। ਆ ਬਹੁਤ ਸੋਹਣਾ ਸਮਾਨ ਲੈ ਗਿਆ, ਨਾਲ ਠੰਡਾ ਕੋਲਡ ਡਰਿੰਕ। ਹਾਂ ਗੁਰੂ ਮਹਾਰਾਜ, ਫਿਲਮ ਆਉਣ ਲੱਗੀ ਸਟਾਰਟ।
ਭਾਈ ਵੇਖਿਆ ਆਪਣਾ ਚੀਜ਼।
ਸਾਰੇ ਆ ਗਏ ਬੰਦੇ, ਬਹਿ ਗਏ ਆਪਾਂ।
ਦੂਏ ਛੱਤ ਤੋਂ ਅਨਾਜ ਲਿਜਾ ਕੇ ਫੇਰ ਤੋਂ ਫਸਲ ਬੀਜੀ ਗਈ।
ਮਹਾਰਾਣੀ ਸਾਹਿਬਾ, ਮਹਾਰਾਜ ਦੀ ਤਬੀਅਤ ਕਿੱਦਾਂ ਹੁਣ ਜੀ?
ਕਿਉਂਕਿ ਕਈ ਵਾਰੀ
ਹੁਣ ਸਮਾਂ ਆ ਗਿਆ ਮਹਾਰਾਜ ਦੇ ਜ਼ਖਮਾਂ ਤੇ ਟਕੋਰ ਕਰਨ ਦਾ।
ਸਾਡੀ ਵੱਡੀ ਧੀ ਵੀ ਵਿਆਹਣ ਜੋਗੀ ਹੋ ਗਈ ਹੈ। ਮੈਨੂੰ ਤਾਂ ਕਦੇ ਕਦੇ ਬਹੁਤ ਫਿਕਰ ਹੁੰਦੀ ਹੈ, ਸਾਨੂੰ ਹੁਣ ਉਹਦੇ ਲਈ ਕੋਈ ਵਰ ਲੱਭਣਾ ਚਾਹੀਦਾ ਹੈ।
ਤੁਸੀਂ ਫਿਕਰ ਨਾ ਕਰੋ, ਮੈਂ ਸਾਰੀਆਂ ਧੀਆਂ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗਾ।
ਉਹ ਭਰਥਲੇ ਦਾ ਰਾਜਾ ਵੀ ਤਾਂ ਤੁਹਾਡਾ ਵਾਕਫ ਹੈ ਨਾ, ਉਹਦੇ ਪੁੱਤਰ ਹੈ, ਉਹਦੇ ਨਾਲ ਗੱਲ ਛੇੜੋ ਤਾਂ।
ਉਹ ਚਾਰ ਰਿਆਸਤਾਂ ਦਾ ਮਾਲਕ ਹੈ, ਮੈਂ ਇੱਕ ਦਾ। ਆਪਾਂ ਗੱਲ ਕਰਦੇ ਚੰਗੇ ਨਹੀਂ ਲੱਗਦੇ।
ਦਾਦੀ ਮਾਂ, ਮੰਗਲਾ ਕਿੰਨੀ ਸੋਹਣੀ ਲੱਗਦੀ ਸੀ ਨਾ।
ਤੂੰ ਵੀ ਆਪਣੇ ਵਿਆਹ ਨੂੰ ਬਹੁਤ ਸੋਹਣੀ ਲੱਗੇਂਗੀ।
ਭੱਜਣਾ। ਹਾਏ ਹਾਏ, ਕੀ ਬਾਤ ਹੈ!
ਉਹ ਸਾਰੀ ਤਾਰੀਫ ਮੇਰੀ ਨਾ ਕਰ ਦਿਓ, ਥੋੜੀ ਬਚਾ ਕੇ ਰੱਖ ਲਿਓ, ਸਾਡੇ ਫਰਜ਼ੰਦ ਦੀ ਵੀ ਕਰਨੀ ਹੈ।
ਓਏ ਇੰਦਰ, ਪੈਰੀ ਪੈਣਾ। ਜਿਉਂਦਾ ਵਸਦਾ ਰਹਿ। ਵਾਹ, ਕਿਆ ਗੱਭਰੂ ਜਵਾਨ ਨਿਕਲਿਆ। ਵੈਸੇ ਜਵਾਨੀ 'ਚ ਮੈਂ ਤੇਰੇ ਤੋਂ ਜ਼ਿਆਦਾ ਸੋਹਣਾ।
ਤੁਸੀਂ ਹੁਣ ਵੀ ਸੋਹਣੇ ਹੋ ਦੁਨੀ ਚੰਦ ਜੀ।
ਆਓ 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 ਆਓ, ਵਾਹ।
ਨੂੰ ਵਿਆਹ ਵਿੱਚ ਸ਼ਾਮਲ ਹੋਣ ਦਾ ਨਿਯੌਤਾ ਭੇਜਿਆ ਹੈ। ਸੋ ਇਸ ਕਰਕੇ ਤੁਸੀਂ ਸਾਰਿਆਂ ਨੇ ਵਿਆਹ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਹੈ। ਸੁਣੋ, ਸੁਣੋ, ਸੁਣੋ।
ਓ ਭਗਵਾਨੇ, ਓ ਭਗਵਾਨੇ!
ਹਾਂਜੀ, ਕੀ ਹੋਇਆ?
ਉਹ ਸਾਡੀ ਰਜਨੀ ਦਾ ਵਿਆਹ ਹੈ, ਵਿਆਹ। ਉਹ ਮੇਰੇ ਕੱਪੜੇ ਕੱਢ ਦੇ, ਛੇਤੀ ਆ ਜਾ।
ਅੱਛਾ, ਰਜਨੀ ਦਾ ਵਿਆਹ ਕਰਦੀ।
ਹਾਂਜੀ, ਇਹ ਫਿਲਮ ਦੇ ਸੀਨ ਦੇ ਵਿੱਚ ਦਿਖਾਇਆ ਗਿਆ ਹੈ। ਇਹ ਜਿਹੜਾ ਹੈਗਾ ਹੈ, ਇਹ ਬੀਬੀ ਰਜਨੀ ਦਾ ਘਰ ਵਾਲਾ ਆ, ਜੋ ਕਿ ਪਿੰਗਲਾ ਸੀ। ਤਾਂ ਇਹ ਹੁਣ ਬੀਬੀ ਰਜਨੀ ਇਹਨਾਂ ਨੂੰ ਲੈ ਕੇ ਉੱਥੇ ਪਹੁੰਚੀ ਆ, ਜਿੱਥੇ ਉਹ ਆਪਾਂ ਛੱਪੜੀ ਕਹਿ ਦਿੰਦੇ ਹਾਂ ਜਾਂ ਤਲਾਬ ਕਹਿ ਦਿੰਦੇ ਹਾਂ ਕਿ ਜਿੱਥੇ ਚਿੱਟੇ ਕਾਂ ਕਾਲੇ ਹੋ ਹੋ ਨਿਕਲਦੇ ਸੀ। ਇਹ ਸਾਹਮਣੇ ਉਹ ਤਲਾਬ ਆ ਅਤੇ ਇਹਨਾਂ ਦੀ ਨਿਗਾਹ ਮਤਲਬ ਉੱਧਰ ਪਈ ਤਲਾਬ ਵਾਲੀ ਸਾਈਡ। ਇਹਨਾਂ ਨੇ ਦੇਖਿਆ ਕਰਿਸ਼ਮਾ ਹੁੰਦਾ। ਫਿਰ ਇਹ ਰਿੜ੍ਹ ਰਿੜ੍ਹ ਕੇ ਉੱਥੋਂ ਤੱਕ ਮਤਲਬ ਗਏ ਸੀ। ਉੱਥੇ ਜਾ ਕੇ ਅੱਗੇ ਦੇਖਦੇ ਆ ਪਾਣੀ ਵਿੱਚ, ਮਤਲਬ ਪਹਿਲਾਂ ਹੱਥ ਪਾ ਕੇ ਦੇਖਦੇ ਆ ਅਤੇ ਇਹਨਾਂ ਦਾ ਹੱਥ ਠੀਕ ਹੋ ਜਾਂਦਾ ਹੈ। ਫਿਰ ਇਹ ਹੁਣ ਅੱਗੇ ਅੱਗੇ ਜਾਣਦੇ ਆ, ਪਹੁੰਚਦੇ ਆ। ਨਾਲ ਨਾਲ ਤੁਸੀਂ ਦੇਖ ਲਓ। ਇਹ ਘਰ ਵਿੱਚੋਂ ਇਹ ਥੱਕ ਗਏ ਸੀ ਪੂਰਾ, ਆਪਣਾ ਦਿਲ ਛੱਡਦਾ ਸੀ ਕਿ ਮੇਰੇ ਤੋਂ ਉੱਥੋਂ ਤੱਕ ਪਹੁੰਚਿਆ ਨਹੀਂ ਜਾਣਾ, ਮੈਂ ਜਾ ਨਹੀਂ ਸਕਦਾ। ਫਿਰ ਵੀ ਪਰ ਹਿੰਮਤ ਨਹੀਂ ਛੱਡੀ। ਕਹਿੰਦੇ ਹੁੰਦੇ ਨਾ, ਬੰਦੇ ਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ, ਬੰਦਾ ਮੰਜ਼ਿਲ ਤੱਕ ਪਹੁੰਚ ਹੀ ਜਾਂਦਾ ਹੈ। ਅਤੇ ਹੌਲੀ ਹੌਲੀ ਕਰਦਿਆਂ ਪਹੁੰਚ ਗਏ ਮੰਜ਼ਿਲ ਤੱਕ। ਅਤੇ ਹੁਣ ਇਹਨਾਂ ਨੇ ਅਗਾੜੀ ਵੀ ਸੀਨ ਦੇਖਿਆ। ਦੇਖੋ ਅਗਾੜੀ ਵੀ ਸੀਨ ਕੀ ਕੀ ਕਰਦੇ ਆ। ਪਹਿਲਾਂ ਨੇ ਹਾਂ ਟਾਹਣੀ ਨੂੰ ਫੜ ਕੇ ਹੁਣ ਵਿੱਚ ਮਤਲਬ ਤਲਾਬ ਦੇ ਛਾਲ ਲਗਾ ਦਿੱਤੀ। ਅਤੇ ਅੱਗੇ ਆਪਣਾ ਪਹਿਲਾਂ ਮੂੰਹ ਉੱਪਰ ਰੱਖਿਆ ਸੀ ਇਹਨਾਂ ਨੇ, ਫਿਰ ਮਹਾਰਾਜ ਨੂੰ ਮਹਾਰਾਜ ਦਾ ਧਿਆਨ ਧਰ ਧਰ ਕੇ ਇਹਨਾਂ ਨੇ ਮੂੰਹ ਨੀਚੇ ਕਰ ਲਿਆ। ਅਤੇ ਇਹਨਾਂ ਦਾ ਜਿਹੜਾ ਉਹ ਕੋਹੜ ਹੋਇਆ ਸੀ ਕਹਿੰਦੇ ਸੀ, ਉਹ ਇਹ ਤਲਾਬ ਦੇ ਵਿੱਚੋਂ ਪੂਰਾ ਸਹੀ ਹੁੰਦਾ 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 ਹੋ ਗਿਆ। ਅਤੇ ਫਿਰ ਅਚਾਨਕ ਇਹਨਾਂ ਨੂੰ ਯਾਦ ਆਉਂਦੀ ਪੁਰਾਣੀ ਯਾਦ, ਜਿੱਦਾਂ ਮਤਲਬ ਇਹਨਾਂ ਨੇ ਪੁਰਾਣ ਬੀਬੀ ਰਜਨੀ ਜਿੱਦਾਂ ਜਿੱਦਾਂ ਲੈ ਕੇ ਆਈ ਇਹਨਾਂ ਨੂੰ ਇੱਥੋਂ ਤੱਕ, ਉਹ ਅਚਾਨਕ ਯਾਦ ਆਉਂਦੀ ਹੈ ਇਹਨਾਂ ਨੂੰ, ਮਹਾਰਾਜ ਦਾ ਨਾਂ ਯਾਦ ਕਰਾਉਂਦੀ ਹੈ। ਮਹਾਰਾਜ ਤੋਂ ਨਫ਼ਰਤ ਕਰਦਾ ਆ ਅਤੇ ਮਹਾਰਾਜ ਤੋਂ ਨਫ਼ਰਤ ਕਰਦਾ ਵਾ। ਅਤੇ ਬੀਬੀ ਰਜਨੀ ਨੇ ਇਹਨਾਂ ਨੂੰ ਦੱਸਿਆ ਵੀ ਕਿ ਸਭ ਕੁਛ ਜੋ ਵੀ ਕਰਦਾ ਆ, ਉਹ ਅਕਾਲ ਪੁਰਖ ਹੀ ਕਰਦਾ ਵਾ, ਉਹਦੇ ਭਾਣੇ ਹੇਠ ਹੀ ਹੁੰਦਾ ਹੈ ਸਭ ਕੁਛ। ਆਪਾਂ ਨੂੰ ਉਹਦੇ ਭਾਣੇ ਦੇ ਵਿੱਚ ਰਹਿਣਾ ਚਾਹੀਦਾ ਆ। ਅਤੇ ਉਹੀ ਯਾਦ ਇਹਨਾਂ ਨੂੰ ਪੁਰਾਣੀ ਆਉਂਦੀ ਆ। ਫਿਰ ਅੱਗੇ ਇਹਨਾਂ ਨੇ ਜੋ ਪੁਰਾਣੇ ਸਮੇਂ ਦੇ ਵਿੱਚ ਇਹ ਰੁੱਖ ਨੂੰ ਅੱਗ ਲਾਈ ਸੀ, ਇੱਥੇ ਜਾਨਵਰ ਬੈਠੇ ਸੀ, ਜੋ ਉਹੀ ਇਹਨਾਂ ਨੂੰ ਫਲ ਮਿਲਿਆ ਸੀ ਵੀ ਉਹਦਾ ਕਰਕੇ ਇਹਨਾਂ ਨੂੰ ਮਤਲਬ ਕੋਹੜ ਹੋਇਆ ਸੀ। ਤਾਂ ਕਰਕੇ ਇਹਨਾਂ ਨੂੰ ਪੁਰਾਣੀ ਯਾਦ ਆਉਂਦੀ ਕਿ ਮੈਂ ਰੁੱਖ ਨੂੰ ਅੱਗ ਲਾਈ ਸੀ ਅਤੇ ਉਹ ਪੂਰਾ ਸੜ ਕੇ ਇੱਕਦਮ ਸੁਆਹ ਹੋ ਗਿਆ ਸੀ ਅਤੇ ਜਿਹੜੇ ਉਹਦੇ ਪੰਛੀ ਸੀ ਉਹ ਇੱਥੋਂ ਉੱਡ ਗਏ ਸੀ। ਅਤੇ ਇਹਨਾਂ ਨੇ ਹੁਣ ਜਿੱਦਾਂ ਜਿੱਦਾਂ ਇਹਨਾਂ ਦਾ ਇਸ਼ਨਾਨ ਕੀਤਾ, ਮਤਲਬ ਉਹ ਅਚਾਨਕ ਚੇਤਾ ਆਉਂਦਾ, ਉਹ ਰੁੱਖ ਦਿਖਾਇਆ ਜਿਵੇਂ ਫਿਲਮ ਦੇ ਵਿੱਚ ਕਿ ਹਰਿਆ ਹੁੰਦਾ ਜਾਂਦਾ ਅਤੇ ਉਹਨੂੰ ਫੁੱਲ, ਟਾਹਣੀਆਂ, ਪੱਤੇ ਹੌਲੀ ਹੌਲੀ ਖਿੜਦੇ ਜਾਂਦੇ ਆ, ਤੁਸੀਂ ਦੇਖੋ।
ਬਹੁਤ ਹੀ ਵਧੀਆ ਫਿਲਮ ਆ, ਸਾਰਿਆਂ ਨੂੰ ਜਾ ਕੇ ਦੇਖਣੀ ਚਾਹੀਦੀ ਹੈ। ਜਿੱਦਾਂ ਉਹ ਜਾਨਵਰ ਵੀ ਸਾਹਮਣੇ ਹੁਣ ਦੇਖਿਆ, ਜਾਨਵਰ ਆਣ ਕੇ ਬਹਿੰਦੇ ਜਾਂਦੇ ਆ ਅਤੇ ਉਹ ਆਲ੍ਹਣੇ ਵੀ ਉਸੇ ਟਾਈਮ ਫਿਲਮ ਦੇ ਵਿੱਚ ਦਿਖਾਏ ਆ ਜਿੱਦਾਂ, ਮਤਲਬ ਅਸ ਅਸਲੀ ਵਿੱਚ ਤਾਂ ਇੱਦਾਂ ਨਹੀਂ ਹੋਇਆ ਹੋਊਗਾ, ਫਿਲਮ ਦੇ ਵਿੱਚ ਇੱਦਾਂ ਹੋਇਆ ਹੈ। ਅਤੇ ਇਹਨਾਂ ਨੂੰ ਯਾਦ ਆਉਂਦੀ ਹੁਣ ਇਹਨਾਂ ਨੇ ਮਤਲਬ ਇੱਦਾਂ ਜਦੋਂ ਹੋ ਗਿਆ, ਮਤਲਬ ਸਹੀ ਹੋ ਗਏ, ਉਦੋਂ ਇਹਨਾਂ ਬਾਹਰ।
ਵਾਸ ਕਰਕੇ ਹੋਇਆ। ਰਜਨੀ ਜਦੋਂ ਖੇੜੀ ਚੋਂ ਰੋਟੀ ਮੰਗ ਕੇ ਵਾਪਸ ਆਈ ਤੇ ਮੋਹਨ ਨੂੰ ਉੱਥੇ ਨਾ ਦੇਖ ਕੇ ਉਹ ਘਬਰਾ ਗਈ। ਰਜਨੀ ਨੇ ਮੋਹਨ ਨੂੰ ਇੱਧਰ ਉੱਧਰ ਬਹੁਤ ਭਾਲਿਆ, ਪਰ ਉਸ ਨੂੰ ਕਿਤੇ ਵੀ ਨਜ਼ਰ ਨਾ ਆਇਆ। ਉਸ ਨੂੰ ਲੱਗਿਆ ਕਿ ਮੋਹਨ ਜ਼ਿੰਦਗੀ ਤੋਂ ਹਾਰ ਕੇ ਉਸ ਨੂੰ ਛੱਡ ਕੇ ਚਲਾ ਗਿਆ। ਥੋੜੀ ਦੇਰ ਬਾਅਦ ਮੋਹਨ ਨੌ ਬਰ ਨੌ ਹੋ ਕੇ ਰਜਨੀ ਦੇ ਸਾਹਮਣੇ ਆਇਆ, ਪਰ ਰਜਨੀ ਨੇ ਉਸ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ। ਮੋਹਨ ਨੇ ਰਜਨੀ ਨੂੰ ਵਿਸ਼ਵਾਸ ਦਿਵਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਉਹੀ ਉਸ ਦਾ।
ਚੁੱਪ ਕਰੋ, ਤੈਨੂੰ ਕਿੱਦਾਂ ਦੀ ਲੱਗੀ ਫਿਲਮ, ਕਿਵੇਂ ਲੱਗੀ?
ਦੇਖੋ ਜੀ, ਜਿਹੜੀ ਮੂਵੀ ਮੂਵੀ ਵੇਖੀ ਹੈ ਨਾ ਰਜਨੀ ਦੀ ਆਪਾਂ, ਬਹੁਤ ਸੋਹਣੀ ਮੂਵੀ।
ਹਾਂਜੀ।
ਉਹਦੇ ਵਿੱਚ ਜਿਹੜਾ ਮਿਲਦਾ ਹੈ ਆਪਾਂ ਨੂੰ, ਜਿਹੜਾ ਜਿਹੜੀ ਮੇਰੀ ਜੀ ਚੀਜ਼ ਨੂੰ ਫੀਲ ਹੋਇਆ ਵੀ ਰੱਬ ਦਾ ਭਾਣਾ ਬਹੁਤ ਵੱਡੀ ਚੀਜ਼ ਹੈ, ਮੰਨਣਾ ਚਾਹੀਦਾ।
ਅੱਛਾ,
ਮੰਨਣਾ ਚਾਹੀਦਾ। ਸਾਡੇ ਤੇ ਦੁੱਖ ਆਵੇ, ਸੁੱਖ ਆਵੇ, ਜਿੱਦਾਂ ਦਾ ਵੀ ਟਾਈਮ ਆਵੇ, ਸਾਨੂੰ ਉਹਦਾ ਭਾਣਾ ਮੰਨ ਕੇ ਅੱਗੇ ਵਧਣਾ ਚਾਹੀਦਾ, ਅੱਗੇ ਵਧਣਾ ਚਾਹੀਦਾ।
ਠੀਕ।
ਜਿੱਦਾਂ ਵੀ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਸਾਨੂੰ ਉਹਦੇ ਦਿੱਤੇ ਹੋਏ ਸਮੇਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਸਾਨੂੰ ਫਿਲਮ ਜਿਹੜੀ ਵੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ, ਜਿਹਦਾ ਉਹਨਾਂ ਨੇ ਸੱਚਾਈ ਰੱਬ ਦੀ, ਸਾਨੂੰ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰਸ ਕੀਜੇ। ਜੇ ਭਾਣਾ ਹੀ ਰਜਨੀ ਨੂੰ ਭਾਣਾ ਮੰਨਿਆ ਤੇ ਮਹਾਰਾਜ ਨੇ ਫਲ ਫਲ ਦਿੱਤਾ।
ਮਹਾਰਾਜ ਨੇ ਫਲ ਦਿੱਤਾ। ਬਹੁਤ ਵਧੀਆ ਫਿਲਮ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਫਿਲਮ ਵੇਖੋ ਤੇ ਸਾਰਾ ਪਤਾ ਲੱਗੂ ਕਿਵੇਂ।
ਤੇ ਸਾਰੇ ਜਣੇ ਵੀ ਆਣ ਕੇ ਵੇਖੋ ਤੇ ਤੁਹਾਨੂੰ ਸਾਰਾ ਪਤਾ ਲੱਗਾ ਜੀ।
ਬਾਕੀ ਤੁਹਾਨੂੰ ਸਾਰਾ ਕੁਝ ਬਲੌਗ ਦੇ ਵਿੱਚ ਪਤਾ ਲੱਗ ਹੀ ਜਾਣਾ ਕੀ ਕੀ ਹੋਇਆ, ਕੀ ਕੀ ਕਿਵੇਂ ਲੱਗੀ ਫਿਲਮ।
ਹਾਂ, ਬਹੁਤ ਬਹੁਤ ਵਧੀਆ ਫਿਲਮ।
ਓਕੇ, ਮਿਲਦੇ ਆ ਅੱਗੇ ਜਾ ਕੇ।
ਲਓ ਜੀ, ਹੁਣ ਆਪਾਂ ਚੱਲੇ ਸੀ ਘਰੇ ਅਤੇ ਆਪਾਂ ਮਾਲ 'ਚੋਂ ਬਾਹਰ ਨਿਕਲਦੇ ਸੀ, ਇਹ ਲਿਫਟ ਨਾਲ ਲਈ ਜਾਂਦੇ ਸੀ ਪੰਗੇ ਤਿੰਨੇ ਜਾਣੇ, ਕਹਿੰਦੇ ਸਾਡੀ ਵੀਡੀਓ ਬਣਾ ਦੇ, ਅਤੇ ਆਪਾਂ ਇਹਨਾਂ ਨੂੰ ਵੀਡੀਓ ਨਹੀਂ ਬਣਾ ਕੇ ਦਿੱਤੀ। ਅਤੇ ਫਿਲਮ ਬਹੁਤ ਹੀ ਵਧੀਆ ਸੀ। ਦਲਜੀਤ ਸਿੰਘ ਨੇ ਵੀ ਦੱਸਿਆ ਫਿਲਮ ਬਾਰੇ ਕੀ ਸਿੱਖਿਆ ਮਿਲਦੀ ਹੈ, ਅਤੇ ਜ਼ਰੂਰ ਦੇਖਣ ਜਾਇਓ ਜੀ।